ਹਲਕਾ ਬੰਗਾ ਦੇ ਪਿੰਡ ਮੇਲੀ ਵਿਖੇ ਮਾਤਾ ਗੁਰਬਖਸ਼ ਕੌਰ ਦੀ ਯਾਦ ਵਿੱਚ ਬਸਰਾ ਅਤੇ ਢੰਡਾ ਪਰਿਵਾਰਾਂ ਵੱਲੋਂ ਬਲੱਡ ਬੈਂਕ ਫਗਵਾੜਾ ਦੇ ਸਹਿਯੋਗ ਨਾਲ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਇਕੱਤੀ ਖੂਨਦਾਨੀਆਂ ਨੇ ਪਹੁੰਚ ਕੇ ਸਵੈ ਇੱਛਾ ਨਾਲ ਖੂਨਦਾਨ ਕੀਤਾ। ਕੈਂਪ ਵਿੱਚ ਬਲਵੀਰ ਸਿੰਘ ਕਰਨਾਣਾ, chairman market committee Banga, youth ਆਪ ਆਗੂ ਰੋਬੀ ਕੰਗ ਕੁਲਥਮ ਅਤੇ ਸੁਰਿੰਦਰ ਸਿੰਘ ਢੀਂਡਸਾ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਜਿੱਥੇ ਖੂਨਦਾਨੀਆਂ ਨੂੰ ਉਚੇਚੇ ਤੌਰ ਤੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਸੰਬੋਧਨ ਕਰਦਿਆਂ ਬੁਲਾਰਿਆਂ ਨੇ ਕਿਹਾ ਕਿ ਖੂਨਦਾਨ ਮਹਾਦਾਨ ਹੈ, ਜਿਸ ਨਾਲ ਲੋੜਵੰਦ ਮਰੀਜ਼ਾਂ ਦੀ ਜਾਨ ਬਚਾਈ ਜਾ ਸਕਦੀ ਹੈ। ਉਨ੍ਹਾਂ ਕਿਹਾ ਕਿ ਹਰ ਸਿਹਤਮੰਦ ਵਿਅਕਤੀ ਨੂੰ ਹਰ ਤਿੰਨ ਮਹੀਨੇ ਬਾਅਦ ਖੂਨਦਾਨ ਕਰਨਾ ਚਾਹੀਦਾ ਹੈ। ਇਸ ਮੌਕੇ ਮਲਕੀਤ ਸਿੰਘ ਰਗਬੋਤਰਾ, ਬਰਿੰਦਰ ਸਿੰਘ ਬਸਰਾ, ਪਰਮਜੀਤ ਕੌਰ ਬਸਰਾ, ਨਰਿੰਦਰ ਕੌਰ ਢੰਡਾ, ਸੰਜੇ ਸਿੰਘ ਬਸਰਾ, ਮਨਰਾਜ ਸਿੰਘ ਢੰਡਾ, ਸ਼ਿੰਗਾਰਾ ਸਿੰਘ ਬਸਰਾ ਅਤੇ ਹੋਰ ਕਈ ਮੋਹਤਬਰ ਵਿਅਕਤੀ ਮੌਜੂਦ ਰਹੇ।
ਅਸੀਂ ਸਾਰੇ ਜਿਹੜੇ ਅੱਜ ਆਏ ਆ, ਤਾਂ ਅਸੀਂ ਜੇ ਸਾਨੂੰ ਅਸੀਂ ਬਲੱਡ ਡੋਨੇਸ਼ਨ ਕਰਨ ਆਏ ਆ ਅ, ਮਾਂ ਦੇ ਯਾਦ ਵਿੱਚ। ਹੁਣ ਅੱਠ ਹੋ ਗਏ ਆ, ਸੱਤ ਸਾਲ ਹੋ ਗਏ ਆ ਪਾਸਿੰਗ ਦੇ, ਪਰ ਅਸੀਂ ਕੰਸਟੈਂਟਲੀ ਬੋਲਦੇ ਆ ਬਾਹਰ ਵੀ ਇੰਡੀਅਨ ਬੰਦੇ ਇੰਡੀਅਨ ਲਈ ਕੀ ਕਰਦੇ ਆ, ਤਾਂ ਆਹ ਐਗਜ਼ਾਮਪਲ ਅੱਜ ਹੈਗਾ ਕਿ ਜਿਹੜੇ ਸਾਰੇ ਇੰਡੀਅਨ ਬੰਦੇ ਅੱਜ ਇੱਥੇ ਅਸੀਂ ਆਪਣੇ ਦੇਸ਼ ਲਈ ਖੜ੍ਹੇ ਹੋਏ ਹਾਂ, ਤਾਂ ਅਸੀਂ ਡੋਨੇਸ਼ਨ ਕਰ ਰਹੇ ਹਾਂ ਇਸ ਚੀਜ਼ ਦਾ। ਤਾਂ ਤੁਹਾਨੂੰ ਸਾਰਿਆਂ ਆਉਣ ਦਾ ਬਹੁਤ ਧੰਨਵਾਦ।
ਇਹ ਖੂਨਦਾਨ ਕੈਂਪ ਲਾਇਆ ਗਿਆ ਹੈ। ਇਹ ਖੂਨਦਾਨ ਕੈਂਪ ਮਾਤਾ ਗੁਰਬਖਸ਼ ਕੌਰ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦਾ ਪਰਿਵਾਰ ਢਾਂਡਾ ਅਤੇ ਬਸਰਾ ਪਰਿਵਾਰ ਨੂੰ ਆਯੋਜਿਤ ਕੀਤਾ ਗਿਆ ਹੈ। ਇਸ ਕੈਂਪ ਨੂੰ ਆਯੋਜਿਤ ਕਰਨ ਲਈ ਸਤਿਕਾਰਯੋਗ ਇਹ ਪਰਿਵਾਰ you UK ਤੋਂ ਆ ਕੇ ਇੱਥੇ ਆਪਣੀ ਮਾਤਾ ਦੀ ਯਾਦ ਨੂੰ ਮੁੜ ਚਾ ਤਾਜ਼ਾ ਕਰਨ ਲਈ ਇਹ ਅਜਿਹਾ ਕੰਮ ਕਰ ਰਹੇ ਹਨ। ਸੋ ਇਹਨਾਂ ਨੂੰ ਇਸ ਬਲੱਡ ਡੋਨੇਸ਼ਨ ਕੈਂਪ ਦੇ ਆਯੋਜਿਤ ਕਰਨ ਲਈ ਜਿੱਥੇ ਭਰਪੂਰ ਸਾਰੀਆਂ ਨੂੰ ਵਧਾਈਆਂ, ਇਸ ਦੇ ਨਾਲ ਨਾਲ ਅਸੀਂ ਸਾਰੇ ਰਲ ਕੇ ਮਾਤਾ ਦੇ ਚਰਨਾਂ ਦੇ ਵਿੱਚ ਆਪਣੇ ਸ਼ਰਧਾ ਸੁਮਨ ਭੇਟ ਕਰਦੇ ਹਾਂ। ਔਰ ਮੇਰੇ ਖਿਆਲ ਕਿਸੇ ਵੀ ਬਜ਼ੁਰਗ ਨੂੰ ਖੂਨਦਾਨ ਦੇ ਕੇ ਯਾਦ ਕਰਨਾ ਵਧੀਆ ਹੋਰ ਤਰੀਕਾ ਨਹੀਂ ਹੋ ਸਕਦਾ। ਸੋ ਇਹਨਾਂ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਵਾਕਈ ਪ੍ਰਸ਼ੰਸਾਯੋਗ ਹੈ ਔਰ ਮੈਂ ਆਸ ਰੱਖੂੰ ਕਿ ਹਰ ਸਾਲ ਆਪਣੀ ਮਾਤਾ ਦੀ ਯਾਦ ਨੂੰ ਜ਼ਿਆਦਾ ਦੁਬਾਰਾ ਚੇਤੇ ਕਰਨ ਲਈ ਅਜਿਹੇ ਕੈਂਪ ਇਹ ਆਯੋਜਿਤ ਕਰਦੇ ਰਹਿਣਗੇ। ਭੈਣ ਜੀ ਖੜ੍ਹੇ ਆ, she is a doctor in U K ਔਰ she knows the importance of the blood, so that is why she has realized and on his request this camp has been organized by her family.
ਚਲੋ।
ਅੱਜ ਬੰਗਾ ਵਿਧਾਨ ਸਭਾ ਦੇ ਬਹੁਤ ਹੀ ਅਹਿਮ ਪਿੰਡ ਮੇਲੀ ਵਿੱਚ ਮਾਤਾ ਗੁਰਬਖਸ਼ ਕੌਰ ਜੀ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਬਸਰਾ ਫੈਮਿਲੀ ਔਰ ਧੰਨਾ ਫੈਮਿਲੀ ਵੱਲੋਂ ਜੋ ਖੂਨਦਾਨ ਕੈਂਪ ਲਗਾਇਆ ਗਿਆ, ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਖੂਨਦਾਨ ਮਹਾਂਦਾਨ ਇਹ ਮੰਨਿਆ ਜਾਂਦਾ ਹੈ ਔਰ ਅਸੀਂ ਬਸਰਾ ਫੈਮਿਲੀ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਕਾਰਜ ਕਰਕੇ ਸਮਾਜ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਇਆ।